ਘਟੀਆ ਮੈਨੇਜਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਉਹ ਕਰਮਜੀਤ ਦੀ ਬੇਟੀ ਦੀ ਬਾਤ ਹੈ।
ਉਹਦੇ
ਨਾ ਨਾ, ਉਹ ਬਾਹਰ ਹੈ, ਗੇਟ ਤਾਂ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਹਾਏ ਹਾਏ!
ਹਾਏ! ਮੁਰਦਾਬਾਦ!
ਮੁਰਦਾਬਾਦ!
ਹਾਏ ਹਾਏ! ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਘਟੀਆ ਮੈਨੇਜਮੈਂਟ ਹਾਏ ਹਾਏ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਘਟੀਆ ਮੈਨੇਜਮੈਂਟ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ।
ਹਾਂਜੀ, ਕੀ ਨਾਮ ਹੈ ਆਪਣਾ?
ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਅੱਜ ਤੁਸੀਂ ਸਵੇਰ ਸਵੇਰ ਬੱਸ ਸਟੈਂਡ ਦੇ ਬਾਹਰ ਗੇਟ ਬੰਦ ਕਰਕੇ ਧਰਨਾ ਦਿੱਤਾ, ਕਿਹੜਾ ਮਸਲਾ ਜਿਹੜਾ ਤੁਹਾਡਾ ਇਹ?
ਮਸਲਾ ਸਰ ਜੀ, ਪਹਿਲਾਂ ਵੀ ਸਾਨੂੰ ਇਹਨਾਂ ਨੇ ਸਵਾ ਸਾਲ ਵੇਟਿੰਗ 'ਚ ਪਾਇਆ, ਸਵਾ ਸਾਲ ਅਸੀਂ ਘਰੇ ਰਹੇ। ਹੁਣ ਸਾਨੂੰ 2 ਮਹੀਨੇ ਇਹਨਾਂ ਨੇ ਬੁਲਾ ਕੇ ਡਿਊਟੀ ਕਰਾ ਕੇ, ਮੈਂ 16 ਦਾ ਭਰਤੀ ਹਾਂ ਜੀ, 8 ਸਾਲ ਮੈਨੂੰ ਭਰਤੀ ਹੋਏ ਨੂੰ ਹੋ ਗਏ। ਸਵਾ ਸਾਲ ਇਹਨਾਂ ਨੇ ਪਹਿਲਾਂ ਮੈਨੂੰ ਵੇਟਿੰਗ 'ਚ ਪਾ ਕੇ ਘਰੇ ਰੱਖਿਆ, ਫੇਰ ਸਾਨੂੰ ਹੁਣ 2 ਮਹੀਨੇ ਬੁਲਾ ਕੇ ਹੁਣ ਫੇਰ ਵੇਟਿੰਗ ਦੇ ਵਿੱਚ ਪਾਇਆ। ਇਹ ਸਰਕਾਰ ਦੀਆਂ ਨਾਕਾਮੀਆਂ ਨੇ ਜਾਂ ਮਹਿਕਮੇ ਦੀਆਂ ਨਾਕਾਮੀਆਂ ਨੇ, ਜਿਹੜਾ ਬੱਸਾਂ ਨਹੀਂ ਹੈਗੀਆਂ ਇਹਨਾਂ ਕੋਲੇ। ਅਸੀਂ ਡਿਊਟੀ ਕਰਨ ਨੂੰ ਤਿਆਰ ਹਾਂ। ਸਾਡੇ ਜਵਾਕ ਪਾਲਣੇ ਬਹੁਤ ਔਖੇ ਨੇ, ਟਾਈਮ ਬਹੁਤ ਮਹਿੰਗਾਈ ਦਾ ਜ਼ਮਾਨਾ ਆ ਰਿਹਾ ਜੀ। ਸਾਨੂੰ ਬਹੁਤ ਵੱਡੀ ਮੁਸ਼ਕਲ ਹੈ ਜੀ। ਘਰੇ ਬਹਿ ਗਏ ਤਾਂ ਸਾਡੇ ਪਰਿਵਾਰ, ਬੱਚੇ ਵੀ ਪੜ੍ਹਾਉਣੇ ਨੇ ਜੀ। ਮੇਰੇ ਮਾਂ ਪਿਓ ਨੇ, ਮੇਰੇ ਡੈਡੀ ਪਹਿਲਾਂ ਹਾਰਟ ਦੇ ਮਰੀਜ਼ ਨੇ ਜੀ, ਉਹਨਾਂ ਦੀ ਬਾਈਪਾਸ ਸਰਜਰੀ ਹੋਈ ਹੈ ਤੇ ਕੋਈ ਸਾਡੇ ਕੋਲੇ ਬਹੁਤ ਐਡੀ ਪ੍ਰਾਪਰਟੀ ਨਹੀਂ ਹੈਗੀ ਵੀ ਅਸੀਂ ਉਹਦੇ ਨਾਲ ਗੁਜ਼ਾਰਾ ਕਰ ਸਕੀਏ। ਸਾਡਾ ਇਹੀ ਗੁਜ਼ਾਰਾ ਹੈ ਜੀ। ਤੇ ਇਹ ਤੋਂ ਵੀ ਸਾਨੂੰ ਇਹਨਾਂ ਨੇ ਸਾਨੂੰ ਅਣਦੇਖਿਆ ਕੀਤਾ ਜਾਂਦਾ ਹੈ, ਸਾਨੂੰ ਇਸ ਕੰਮ ਤੋਂ ਵੀ ਨਕਾਰਾ ਕਰਕੇ ਤੇ ਘਰੇ ਭੇਜਿਆ ਜਾਂਦਾ ਹੈ। ਤੇ ਬਲਕਿ ਹੈਗੀ ਮਹਿਕਮੇ ਦੀ ਇਹ 'ਚ ਨਾਕਾਮੀ ਹੈ, ਜਿਹਨਾਂ ਕੋਲੇ ਬੱਸਾਂ ਨਹੀਂ ਹੈਗੀਆਂ। ਸਾਡਾ ਕੀ ਕਸੂਰ ਹੈ ਜੀ? ਅਸੀਂ ਤਾਂ ਸਾਰੇ ਦੋਨੇ ਜਣੇ, ਮੈਂ ਤੇ ਕਰਮਜੀਤ ਕਨੈਕਟਰ ਹੈ, ਉਹ ਵੀ ਵੇਟਿੰਗ 'ਚ ਪਾਇਆ ਇਹਨਾਂ ਨੇ, ਉਹਨੂੰ 20 ਸਾਲ ਹੋ ਗਏ ਭਰਤੀ ਹੋਏ ਨੂੰ ਜੀ। ਉਹਦੇ ਨਾਲ ਵੀ ਇਹੀ ਹਾਲਾਤ ਹੋ ਰਹੇ ਨੇ ਜੋ ਮੇਰੇ ਨਾਲ ਨੇ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ 2025 ਦੇ ਵਿੱਚ 15-20 ਬੱਸਾਂ ਹੋਰ ਕੰਡਮ ਹੋ ਰਹੀਆਂ ਨੇ। ਸਾਡੇ 40-45 ਬੰਦੇ ਹੋਰ ਇਹ ਉਹਦੇ ਵਿੱਚ ਪਾ ਰਹੇ ਨੇ ਵੇਟਿੰਗ ਦੇ ਵਿੱਚ। ਸਾਡਾ ਕੀ ਕਸੂਰ ਹੈ ਜੀ? ਸਾਥੋਂ ਡਿਊਟੀਆਂ ਕਰਵਾ ਕੇ ਇਹਨਾਂ ਨੇ 8-8 ਸਾਲ ਤੇ ਸਾਨੂੰ ਅੱਜ ਇਹ ਘਰੇ ਭੇਜ ਰਹੇ ਨੇ, ਵੇਟਿੰਗ 'ਚ ਪਾ ਰਹੇ ਨੇ। ਅਸੀਂ ਤਾਂ ਜੀ ਇਹਦੇ ਨਾਲੋਂ ਮਰੇ ਚੰਗੇ ਆ ਜੀ। ਤੇ ਬਸ ਆਹ ਸਾਡੇ ਹੱਥ ਖੜੇ ਨੇ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਜਾਂ ਤਾਂ ਕੰਮ ਤੇ ਡਿਊਟੀ ਤੇ ਪਾਇਆ ਜਾਵੇ, ਨਹੀਂ ਅਸੀਂ ਤਾਂ ਅੱਜ ਅੱਗ ਲਾ ਕੇ ਮੱਚਾਂਗੇ ਜੀ। ਉਰੇ ਸਾਨੂੰ ਕੁਝ ਕਰਨਾ ਪੈ ਜੇ, ਚਾਹੇ ਮਰਨਾ ਪਵੇ, ਤੇ ਇਹਦੇ ਨਾਲੋਂ ਤਾਂ ਸਾਨੂੰ ਮਰੇ ਹੀ ਚੰਗੇ ਆਂਗੇ ਅਸੀਂ, ਜਦੋਂ ਭੁੱਖ ਮਰੀ ਨਾਲੋਂ ਤਾਂ ਜੀ।
ਹਾਂਜੀ, ਕੀ ਨਾਮ ਹੈ ਆਪਣਾ?
ਕਰਮਜੀਤ ਸਿੰਘ ਜੀ।
ਕਰਮਜੀਤ ਸਿੰਘ ਜੀ, ਅੱਜ ਤੁਸੀਂ ਬੱਸ ਸਟੈਂਡ ਦੇ ਬਾਹਰ ਹੜਤਾਲ ਤੇ ਬੈਠੇ ਹੋ ਸਵੇਰ ਸਵੇਰ ਆਪਣੇ ਪਰਿਵਾਰਾਂ ਸਮੇਤ, ਕੀ ਮਸਲੇ ਨੇ ਜਿਹੜੇ?
ਸਰ ਜੀ, ਮਸਲੇ ਸਾਡੇ ਇਹ ਨੇ, ਅਸੀਂ 2002 ਦੇ ਭਰਤੀ ਹਾਂ।
ਸਾਨੂੰ ਜਿਹੜਾ ਵੇਟਿੰਗ ਦੇ ਵਿੱਚ ਪਾਇਆ ਜਾਂਦਾ, ਇਹ ਵੇਟਿੰਗ ਦਾ ਜਿਹੜਾ ਮਸਲਾ ਉਹ ਹੱਲ ਕਰਿਆ ਜਾਵੇ। ਕਿਉਂ ਗੱਡੀਆਂ ਮਹਿਕਮੇ ਕੋਲੇ ਨਹੀਂ ਹੈਗੀਆਂ? ਸਾਡਾ ਕਸੂਰ ਕੀ ਹੈ? ਬੱਚੇ ਬਰਾਬਰ ਦੇ ਹੋ ਰਹੇ ਨੇ, ਸਾਡਾ ਖਰਚਾ ਕਿਵੇਂ ਚੱਲੂਗਾ? ਇਹਨਾਂ ਨੇ ਸਾਨੂੰ ਪਹਿਲਾਂ 8 ਸਾਲ ਅਸੀਂ ਹੜਤਾਲ ਦੇ ਵਿੱਚੋਂ ਕੱਢ ਕੇ ਦੁਬਾਰੇ ਕੋਰਟ ਤੋਂ ਕੇਸ ਜਿੱਤ ਕੇ ਆਏ ਅਸੀਂ। ਇਹਨਾਂ ਨੇ ਦੁਬਾਰੇ ਪਾ ਕੇ ਸਾਨੂੰ ਮਹਿਕਮੇ 'ਚ 2 ਸਾਲ ਡਿਊਟੀ ਕਰਾ ਕੇ ਸਵਾ ਸਾਲ ਫੇਰ ਵੇਟਿੰਗ 'ਚ ਰੱਖਿਆ। ਹੁਣ 2 ਮਹੀਨੇ ਡਿਊਟੀ ਕਰਾ ਕੇ ਸਾਨੂੰ ਹੁਣ ਕੱਲ ਫੇਰ ਵੇਟਿੰਗ 'ਚ ਪਾ ਦਿੱਤਾ ਜੀ। ਸਾਡਾ ਗੁਜ਼ਾਰਾ ਕਿਵੇਂ ਚੱਲੂਗਾ ਜੀ, ਦੱਸੋ? ਅਸੀਂ ਕਿੱਧਰ ਜਾਈਏ ਜੀ? ਸਾਨੂੰ ਸਾਡਾ ਗੇਟ ਮਸਲਾ ਇਹ ਹੈ ਵੀ ਗੇਟ ਬੰਦ ਕਿਉਂ ਕਰਿਆ? ਸਾਨੂੰ ਚਾਹੇ ਡਿਊਟੀਆਂ ਨੇ ਪਾਇਆ ਜਾਵੇ, ਨਹੀਂ ਸਾਡਾ ਕੋਈ ਮਸਲਾ ਹੱਲ ਕਰਿਆ ਜਾਵੇ।